ਪਿੰਡ ਦੇ ਪੰਚ ਨੇ ਕੀਤੀ ਮਹਿਲਾ ਨਾਲ ਕੁੱਟਮਾਰ, ਮਾਨਵਤਾ ਨੂੰ ਕੀਤਾ ਸ਼ਰਮਸਾਰ, Video ਹੋ ਰਹੀ ਲਗਾਤਾਰ Viral. ਤਾਂ ਤਸਵੀਰਾਂ ਸਕਰੀਨ ਤੇ ਜੋ ਚੱਲ ਰਹੀਆਂ ਨੇ, ਇਹ ਤੁਸੀਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੁੰਦੀਆਂ ਹੋਈਆਂ ਵੇਖੀਆਂ ਹੋਣਗੀਆਂ, ਜਿਸ ਦੇ ਵਿੱਚ ਇੱਕ ਸਰਦਾਰ ਨੌਜਵਾਨ ਮਹਿਲਾ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰ ਰਿਹਾ ਹੈ, ਆਪਣੀ ਜੁੱਤੀ ਦੇ ਨਾਲ ਉਹਦੇ ਸਿਰ ਤੇ ਕਈ ਵਾਰ ਕਰ ਰਿਹਾ ਹੈ ਤੇ ਇੰਨਾ ਹੀ ਨਹੀਂ, ਉਸ ਨੂੰ ਮਾਂ ਭੈਣ ਦੀਆਂ ਗੰਦੀਆਂ ਗਾਲਾਂ ਵੀ ਕੱਢ ਰਿਹਾ ਹੈ। ਤੇ ਇਹ ਮਾਮਲਾ ਜਦੋਂ ਸਾਹਮਣੇ ਆਇਆ ਤੇ ਸੋਸ਼ਲ ਮੀਡੀਆ ਤੇ ਵੀਡੀਓ ਖੂਬ ਵਾਇਰਲ ਹੋਈ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਹੁਣ ਸਵਾਲ ਵੀ ਚੁੱਕ ਰਹੇ ਨੇ ਕਿ ਆਖਿਰਕਾਰ ਨੌਜਵਾਨਾਂ ਨੂੰ ਹੋ ਕੀ ਗਿਆ। ਨਾ ਤਾਂ ਉਹ ਇਨਸਾਨ ਦੇਖ ਰਹੇ ਨੇ, ਨਾ ਤਾਂ ਉਹ ਮਹਿਲਾ ਦੇਖ ਰਹੇ ਨੇ, ਨਾ ਹੀ ਕਿਸੇ ਨੂੰ ਕੁਝ ਸਮਝ ਰਹੇ ਨੇ। ਗੁੱਸਾ ਇੰਨਾ ਬਾਹਰ ਹੋ ਗਿਆ ਕਿ ਲਗਾਤਾਰ ਜਿਵੇਂ ਮੌਕਾ ਮਿਲਦਾ ਹੈ ਉਸੇ ਤਰ੍ਹਾਂ ਹੀ ਮਾਰ ਕੁਟਾਈ ਸ਼ੁਰੂ ਕਰ ਦਿੰਦੇ ਨੇ। ਤੁਸੀਂ ਵੇਖ ਰਹੇ ਹੋ crime chart ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। ਅੱਜ ਦੇ crime chart ਦੇ ਵਿੱਚ ਗੱਲ ਕਰਾਂਗੇ ਇਸ ਤਰ੍ਹਾਂ ਦੇ ਕ੍ਰਾਈਮ ਦੀ, ਜਿਸ ਦੇ ਨਾਲ ਕਿ ਆਮ ਜਨਤਾ ਦਾ ਗੁੱਸਾ ਕਿਉਂ ਇੰਨਾ ਵੱਧਦਾ ਜਾ ਰਿਹਾ ਹੈ। ਇਹ ਤਸਵੀਰਾਂ ਨੇ ਫਗਵਾੜਾ ਦੀਆਂ, ਜਿੱਥੇ ਫਗਵਾੜਾ ਦੇ ਪਿੰਡ ਰਿਹਾਨਾ ਜੱਟਾਂ ਦੇ ਵਿੱਚ ਇੱਕ ਮਾਮੂਲੀ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਤਕਰਾਰ ਹੋ ਗਈ। ਤਕਰਾਰ ਇੰਨੀ ਵੱਧ ਗਈ ਕਿ ਨੌਜਵਾਨ ਦਾ ਗੁੱਸਾ ਇੰਨਾ ਆਪੋ ਬਾਹਰ ਹੋ ਗਿਆ, ਨਾ ਉਹਨੇ ਇੱਧਰ ਦੇਖਿਆ, ਨਾ ਉਹਨੇ ਉੱਧਰ ਦੇਖਿਆ, ਨਾ ਹੀ ਕੋਈ ਉਮਰ ਦਾ ਲਿਹਾਜ਼ ਕੀਤਾ, ਨਾ ਹੀ ਇਹ ਦੇਖਿਆ ਕਿ ਸਾਹਮਣੇ ਬਜ਼ੁਰਗ ਮਹਿਲਾ ਹੈ ਸੱਠ ਸਾਲਾਂ ਦੀ। ਉਸਨੇ ਉਸੇ ਤਰ੍ਹਾਂ ਹੀ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਜਿਵੇਂ ਕਿਸੇ ਜਾਨਵਰ ਨੂੰ ਕੁੱਟ ਰਹੀ ਹੋਈਏ ਜਾਂ ਫਿਰ ਕਿਸੇ ਆਮ ਤੁਸੀਂ ਕਹਿ ਸਕਦੇ ਹੈਗੇ ਹੋ ਕਿ ਕਿਸੇ ਚੀਜ਼ ਦੇ ਉੱਤੇ ਵਾਰ ਕਰ ਰਹੀ ਹੋਈਏ। ਤਸਵੀਰਾਂ ਅਸੀਂ ਵੀਡੀਓ ਇਸ ਤਰ੍ਹਾਂ ਚਲਾ ਨਹੀਂ ਸਕਦੇ ਕਿਉਂਕਿ ਉਹ ਦੇਖੀਆਂ ਨਾ ਜਾਣ ਵਾਲੀਆਂ ਤਸਵੀਰਾਂ ਨੇ ਤੇ ਉਹਨਾਂ ਤਸਵੀਰਾਂ ਨੂੰ ਚਲਾ ਕੇ ਕੋਈ ਵੀ ਵੱਡੀ ਮੁਕਾਮ ਹਾਸਲ ਨਹੀਂ ਹੋ ਜਾਵੇਗਾ, ਜਿਸ ਕਾਰਨ ਅਸੀਂ ਤੁਹਾਨੂੰ ਸਿਰਫ ਸਟਿਲ ਹੀ ਦਿਖਾ ਰਹੇ ਹਾਂ, ਵੀਡੀਓ ਨਹੀਂ ਦਿਖਾ ਰਹੇ। ਤੇ ਸਰਦਾਰ ਨੌਜਵਾਨ ਦੇ ਨਾਲ ਮਹਿਲਾ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ ਮਕਾਨ ਦੀ ਨੀਂਹ ਨੂੰ ਲੈ ਕੇ। ਮਹਿਲਾ ਦੇ ਘਰ ਦੇ ਨਾਲ ਇਸ ਦਾ ਮਕਾਨ ਬਣ ਰਿਹਾ ਹੁੰਦਾ ਹੈ ਤੇ ਉਸ ਦੇ ਨੀਂਹ ਨੂੰ ਲੈ ਕੇ ਆਪਸੀ ਥੋੜੀ ਜਿਹੀ ਤਕਰਾਰ ਹੁੰਦੀ ਹੈ ਤੇ ਤਕਰਾਰ ਦੇ ਵਿੱਚ ਗੁੱਸਾ ਇੰਨਾ ਹਾਵੀ ਹੋ ਜਾਂਦਾ ਹੈ ਕਿ ਨੌਜਵਾਨ ਆਪਣੀ ਜੁੱਤੀ ਦੇ ਨਾਲ ਮਹਿਲਾ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਹੈ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਲਗਾਤਾਰ ਕਈ ਵਾਰ ਉਸਦੇ ਸਿਰ ਦੇ ਉੱਤੇ ਉਸਦੇ ਉੱਤੇ ਵਾਰ ਕਰਦਾ ਹੈ, ਜਿਸ ਨਾਲ ਉਸ ਨੂੰ ਬੁਰੀ ਤਰ੍ਹਾਂ ਕੁੱਟਦਾ ਹੈ ਤੇ ਉਸ ਨੂੰ ਬਚਾਉਣ ਆਏ ਅਪਾਹਿਜ ਸ਼ਖਸ ਦੇ ਉੱਤੇ ਵੀ ਉਸਦੇ ਸਿਰ ਦੇ ਉੱਤੇ ਵਾਰ ਕਰਦਾ ਹੈ। ਤੇ ਇਹ ਲਗਾਤਾਰ ਵੀਡੀਓ ਉਹਨਾਂ ਦੇ ਪਰਿਵਾਰਕ ਮੈਂਬਰ ਬਣਾ ਰਹੇ ਨੇ ਜੋ ਕਿ ਇਸ ਦੇ ਇਸ ਦੇ ਸਾਹਮਣੇ ਖੜੇ ਹੋਏ ਨੇ।
ਤੇ ਦੱਸਿਆ ਜਾਂਦਾ ਹੈ ਕਿ ਇਹ ਨੌਜਵਾਨ ਪਿੰਡ ਦਾ ਪੰਚ ਹੈ, ਜੋ ਕਿ ਪਿੰਡ ਦੇ ਆਪਣੇ ਆਪ ਨੂੰ ਵੱਡੇ ਪੰਚ ਕਹਾਉਂਦੇ ਨੇ, ਤਾਂ ਉਸ ਦਾ ਹੰਕਾਰ ਵੀ ਹੋ ਸਕਦਾ ਹੈ ਇਹਦੇ ਵਿੱਚ ਹੋਵੇ, ਜਿਸ ਕਾਰਨ ਇਹ ਇਸਨੇ ਇਸ ਤਰ੍ਹਾਂ ਦੀ ਹਰਕਤ ਕੀਤੀ। ਖੈਰ, ਲੜਾਈ ਹੋਈ, ਲੜਾਈ ਆਪਸ ਦੇ ਵਿੱਚ ਇੰਨੀ ਵਧੀ ਕਿ ਇੱਕ ਦੂਜੇ ਦੇ ਉੱਤੇ ਵਾਰ ਹੋਏ। ਤੇ ਹੁਣ ਬਜ਼ੁਰਗ ਮਹਿਲਾ ਦਾ ਕੀ ਕਹਿਣਾ ਹੈ, ਉਹ ਵੀ ਜ਼ਰਾ ਸੁਣ ਲਵੋ।
ਹਾਂਜੀ, ਇਹ ਮੇਰਾ ਨਾਮ ਬਲਜੀਤ ਕੌਰ ਹੈ।
ਹਾਂਜੀ, ਕਿੱਥੇ ਦੇ ਰਹਿਣ ਵਾਲੇ?
ਹਾਂ, ਰਿਹਾਣਾ ਜੱਟਾਂ ਦੇ ਰਹਿਣ ਵਾਲੇ ਹਾਂ ਜੀ।
ਹਾਂ, ਕੀ ਮਾਮਲਾ ਕੀ ਹੈ, ਮੈਟਰ ਕੀ ਹੈ ਸਾਰਾ ਜਿਹੜਾ ਇੱਕ
ਮੈਟਰ ਕਹਿੰਦੇ ਜੀ ਕੰਧ ਦਾ ਨੀਂਹ ਦਾ ਰੌਲਾ ਹੈ ਜੀ। ਮੇਰੀ ਇਹ ਨੀਂਹ ਪੱਟ ਕੇ ਆਪਣੀ ਕੰਧ ਸਿੱਧੀ ਕਰਨ ਡਿਆ ਜੀ।
ਫੋਨ ਕਰ ਰਹੇ ਹੋ?
ਹਾਂਜੀ, ਇਹ ਉਹਨਾਂ ਨੇ ਗੁਰਪ੍ਰੀਤ ਗੋਪੀ ਕਰ ਰਿਹਾ ਜੀ।
ਤੇ ਕਿੱਥੇ ਦਾ ਰਹਿਣ ਵਾਲਾ ਇਹ?
ਇਹ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੈ ਜੀ। ਇਹ
ਤੇ ਇਹ ਹੋਇਆ ਕਦੋਂ ਹਾਦਸਾ ਇਹ ਤੁਹਾਡੇ ਨਾਲ, ਕੁੱਟਮਾਰ ਕਦੋਂ ਕੀਤੀ ਇਹਨੇ?
ਇਹ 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 ਕੁੱਟਮਾਰ ਇੱਕ ਮਹੀਨਾ ਮੇਰੇ ਨਾਲ ਪਹਿਲਾਂ ਵੀ ਕੀਤੀ ਸੀ ਇਹਨੇ, ਕੱਲ੍ਹ ਵੀ ਕੀਤੀ ਮੇਰੇ ਨਾਲ, ਕੱਲ੍ਹ ਸ਼ਾਮੀ ਵੀ ਕੀਤੀ ਇਹਨੇ ਮੇਰੇ ਨਾਲ ਕੱਲ੍ਹ।
ਤੇ ਕੀ ਕੱਲ ਕੱਲ ਕੁੱਟਿਆ ਕਿਉਂ ਤੁਹਾਨੂੰ ਇਹਨੇ?
ਕੁੱਟਿਆ ਇਹਨੇ ਕਿ ਨਾ ਮੇਰੀ ਇਹ ਕੰਧ ਦੀ ਨੀਂਹ ਇਹਦਾ ਮਜ਼ਦੂਰ ਪੱਟਦਾ ਸੀ। ਮੈਂ ਤਾਂ ਇਹਨੂੰ ਸ- ਸਰ ਜੀ ਇਹਨੂੰ ਮੈਂ ਬੁਲਾਇਆ ਵੀ ਹੈ ਨਹੀਂ ਸੀ। ਮੈਂ ਇਹਨੂੰ ਇਹੀ ਕਹਿੰਦੀ ਸੀ, ਮੈਂ ਕਿਹਾ ਮੇਰੀ ਇਹ ਨੀਂਹ ਦੀ ਕੰਧ ਆ, ਪੱਕੀ ਕੰਧ ਆ, ਇਹ ਨੀਂਹ ਮੇਰੀ ਇਹ ਪੱਟਣਾ ਹੈ। ਕਹਿੰਦਾ ਤੂੰ ਬੋਲਦੀ ਕਿੱਦਾਂ? ਮੈਂ ਕਿਹਾ ਮੈਂ ਤਾਂ ਤੈਨੂੰ ਬੁਲਾਇਆ ਨਹੀਂ। ਕਹਿੰਦਾ ਤੂੰ ਬੋਲਦੀ ਕਿੱਦਾਂ? ਕਹਿੰਦਾ ਮੇਰਾ ਬੰਦਾ, ਤੂੰ ਉਹਨੂੰ ਕਾਹਤੇ ਬੋਲਦੀ? ਮੈਂ ਕਿਹਾ ਉਹਨੂੰ ਕਿੱਦਾਂ ਬੁਲਾਵਾਂ ਮੈਂ? ਕਹਿੰਦਾ ਨਹੀਂ ਤੂੰ ਤੂੰ ਗੱਲ ਦਾ। ਕਹਿੰਦਾ ਤੁਹਾਨੂੰ ਦੱਸਾਂ, ਮੈਨੂੰ ਗਾਲੀ ਗਲੋਚ ਬਹੁਤ ਇਹਨੇ ਬਹੁਤ ਕੁਛ ਇਹਨੇ ਗਾਲਾਂ ਕੱਢੀਆਂ।
ਇਹ ਜਿਹੜੀ ਜਗ੍ਹਾ ਲਕੀਰ ਦੇ ਉੱਪਰ ਹੈ ਕਿੱਦਾਂ ਜੀ?
ਇਹ ਇਹ ਤਾਂ ਇ- ਇ- ਇੱਥੋਂ ਲੈ ਕੇ ਸਰ ਜੀ ਇਹ ਨੰਬਰਾਂ ਦੇ ਵਿੱਚ ਆ, ਉਹ ਤੋਂ ਸ਼ੁਰੂ ਜੀ ਹੋ ਜਾਂਦੀ ਹੈ, ਲਾਲ ਲਕੀਰ ਦੇ ਅੰਦਰ ਹੋ ਜਾਂਦੀ ਹੈ।
ਤੇ ਇਹ ਮਤਲਬ ਕਿ ਮਤਲਬ ਕਿ ਇਹ ਇਹ ਲੜਦਾ ਕਿਉਂ ਸੀਗਾ ਤੁਹਾਡੇ ਨਾਲ?
ਲੜਦਾ ਗਿਆ ਜੀ, ਕਹਿੰਦਾ ਮੈਂ ਤੇ ਤੇਰੀ ਨੀਂਹ ਪੱਟਣੀ, ਮੈਂ ਆਪਣੀ ਕੰਧ ਸਿੱਧੀ ਕਰਨੀ ਹੈ। ਇਹਦਾ ਚਾਚਾ ਵੀ ਮਨਜੀਤ ਸਿੰਘ ਨਾਲ ਹੀ ਹੈ ਇਹਦਾ।
ਇਹਦੇ ਨਾਲ ਹੀ ਹੈ? ਉਹ ਕਿੱਥੇ ਦਾ ਰਹਿਣ ਵਾਲਾ ਜੀ?
ਹਾਂਜੀ, ਚਾਚਾ ਉਹ ਵੀ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੀ ਆ ਉਹ ਵੀ।
ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਆ ਜੀ, ਅੱਜ ਹੋਈ ਆ ਜੀ।
ਪੁਲਿਸ ਆਈ ਸੀ?
ਹਾਂਜੀ, ਆਈ ਸੀ।
ਜਦੋਂ ਇਹ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ ਇਹ ਹੋਈ ਆ?
ਹਾਂ ਹਾਂਜੀ, ਉਸ ਤੋਂ ਬਾਅਦ ਆਈ, ਉਸ ਤੋਂ ਬਾਅਦ ਆਈ ਜੀ।
ਤੇ ਪਹਿ- ਪਹਿਲੋਂ ਨਹੀਂ ਆਈ ਪੁਲਿਸ?
ਹਾਂ ਹਾਂਜੀ, ਪਹਿਲੋਂ ਨਹੀਂ ਆਈ ਹੈਗੀ।
ਤੇ ਹਾਦਸਾ ਕਦੋਂ ਦਾ ਇਹ?
ਉਸ ਤੱਕ ਹਾਂ ਤਾਂ ਕੱਲ੍ਹ ਦਾ ਹੋਇਆ ਸੀ ਜੀ। ਹਾਂ ਹਾਂਜੀ ਹਾਂ।
ਕੱਲ੍ਹ ਦਾ ਹੋਇਆ ਜੀ। ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿੱਤਾ ਹੈ ਨਾ?
ਹਾਂਜੀ, ਬਹੁਤ ਜ਼ਿਆਦਾ ਲਿਆ ਉਹਨਾਂ ਨੇ ਐਕਸ਼ਨ, ਬਹੁਤ ਜ਼ਿਆਦਾ ਲਿਆ ਸਰ ਜੀ।
ਤੇ ਤੁਹਾਡੀ ਕੋਈ ਮਤਲਬ ਕਿ ਦਰਖਾਸਤ ਵਗੈਰਾ ਉਹ ਕੀ ਲਿੱਤੀ ਉਹਨਾਂ ਨੇ?
ਹਾਂਜੀ, ਲੈਤੀ ਆ, ਹਾਂਜੀ ਹਾਂਜੀ ਹਸਪੀਟਲ ਦਾ ਪੇਪਰ ਦਿੱਤਾ, ਉਹ ਵੀ ਦਿੱਤਾ ਨਾਲ ਉਹਨਾਂ ਨੇ।
ਦਰਖਾਸਤ
ਹਾਂਜੀ, ਹੁਣ ਮੇਰੇ ਬਿਆਨ ਲਏ ਉਹਨਾਂ ਨੇ। ਹਾਂਜੀ, ਉਹਨੂੰ ਹੁਣ ਅੰਦਰ ਦੇ ਦਿੱਤਾ ਆ।
ਕੀ ਨਾਮ ਉਹਦਾ?
ਉਹਦਾ ਗੁਰਪ੍ਰੀਤ ਸਿੰਘ ਗੋਪੀ ਆ, ਮਨਜੀਤ ਸਿੰਘ ਉਹਦਾ ਚਾਚਾ ਆ ਉਹਦਾ।
ਪ੍ਰਸ਼ਾਸਨ ਕੋਲੋਂ ਕੀ ਮੰਗ ਰੱਖਦੇ ਆਪਾਂ?
ਮੈਂ ਸ਼ਾਸਨ ਉਹਦੇ ਨੂੰ ਸਖਤ ਸਜ਼ਾ, ਜਿੱਦਾਂ ਮੇਰੇ ਇਹਨੇ ਜੁੱਤੀਆਂ ਮਾਰੀਆਂ ਦੋ ਵਾਰ, ਮੈਂ ਤਾਂ ਕਹਿੰਦੀ ਹਾਂ ਏਦਾਂ ਹੀ ਮਰਵਾਉਣੀਆਂ ਮੈਂ ਇਹਦੇ ਜੁੱਤੀਆਂ ਜੀ, ਜਿੱਦਾਂ ਮੇਰੇ ਇਹਨੇ ਜੁੱਤੀਆਂ ਮਾਰੀਆਂ ਇਹਨੇ।
ਤੇ ਇਹਨੂੰ ਅਰੈਸਟ ਕਰ ਲਿਆ ਜੀ?
ਹਾਂਜੀ, ਕਰ ਲਿਆ ਸਰ ਜੀ ਇਹਨੂੰ। ਹਾਂਜੀ, ਮੈਨੂੰ ਬਹੁਤ ਧਮਕੀਆਂ ਬਹੁਤ ਦਿੱਤੀਆਂ, ਮੈਂ ਉਡਾਉਣਾ ਆ, ਮੈਂ ਕਹਿੰਦਾ ਤੰਗ ਪਰੇਸ਼ਾਨ, ਮੈਂ ਕਹਿੰਦਾ ਇੱਥੇ ਰਹਿਣ ਨਹੀਂ ਜਾਂਦੀ। ਗੰਦ ਬਕਿਆ ਬਹੁਤ, ਹੱਦ ਤੋਂ ਵੱਧ ਗੰਦ ਮੈਨੂੰ ਬਕਿਆ ਸਰ ਜੀ ਇਹ।
ਤਾਂ ਤੁਸੀਂ ਸੁਣਿਆ, ਬਜ਼ੁਰਗ ਮਹਿਲਾ ਨੇ ਇਸ ਬਾਰੇ ਸਾਰੀ ਗੱਲਬਾਤ ਦੱਸੀ ਕਿ ਆਖਿਰਕਾਰ ਇਹ ਨੌਬਤ ਕਿਉਂ ਪਹੁੰਚੀ ਤੇ ਕਦੋਂ ਇਹ ਸਾਰਾ ਮਾਮਲਾ ਵਾਪਰਿਆ। ਤੇ ਹੁਣ ਪੁਲਿਸ ਨੇ ਇਸ ਪੰਚ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਮੈਡਮ, ਇੱਕ ਜਿਹੜੀ ਰਾਤ ਤੋਂ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਕੱਲ੍ਹ ਸਾਡੇ ਜੀ ਅ, ਧਿਆਨ ਦੇ ਵਿੱਚ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵੀਡੀਓ ਆਈ ਹੈ ਸਾਹਮਣੇ ਧਿਆਨ ਦੇ ਵਿੱਚ। ਇਹ ਰਾਵਲਪਿੰਡੀ ਦੇ ਪਿੰਡ ਰਿਹਾਣਾ ਜੱਟਾਂ ਦੀ ਵੀਡੀਓ ਸੀ, ਜਿਹਦੇ ਵਿੱਚ ਇੱਕ ਨੌਜਵਾਨ ਇੱਕ ਬਜ਼ੁਰਗ ਲੇਡੀ ਦੇ ਅ, ਕੁੱਟਮਾਰ ਕਰ ਰਿਹਾ ਹੈ। ਇਸ ਅ, ਚੀਜ਼ ਦੀ ਅਹਿਮੀਅਤ ਦੇਖਦੇ ਹੋਏ ਇਮੀਡੀਏਟਲੀ ਜਿਹੜਾ ਉਹ ਨੌਜਵਾਨ ਹੈ, ਸਾਡੀ ਟੀਮ ਉੱਥੇ ਪਹੁੰਚੀ, ਉਸ ਨੌਜਵਾਨ ਦਾ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ। ਅ, ਕਿਉਂਕਿ ਇਸ ਲੇਡੀ ਦੇ ਅ, ਕੁਝ ਸੱਟਾਂ ਲੱਗੀਆਂ ਸੀ, ਤਾਂ ਅਪੋਨ ਉਹਨਾਂ ਦੀ ਜਿਹੜੀ ਐਮ ਐਲ ਆਰ ਆਉਣ ਤੇ ਇਸ ਕੇਸ ਦੇ ਵਿੱਚ ਐਫ ਆਈ ਆਰ ਰਜਿਸਟਰ ਕਰ ਦਿੱਤੀ ਗਈ ਹੈ, ਐਫ ਆਈ ਆਰ ਨੰਬਰ ਛਪੰਜਾ ਬਟਾ ਪੱਚੀ ਅੰਡਰ ਰੈਲੇਵੈਂਟ ਸੈਕਸ਼ਨਸ, ਤੇ ਜਿਹੜਾ ਇਹ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਗਿਆ ਹੈ। ਇਹਦੇ ਵਿੱਚ ਅੱਗੇ ਫਰਦਰ ਤਫਤੀਸ਼ ਦੇ ਵਿੱਚ ਜਿਹਦਾ ਵੀ ਅਗਰ ਹੋਰ ਕੋਈ ਅ, ਸ਼ਮੂਲੀਅਤ ਨਜ਼ਰ ਆਉਂਦੀ ਹੈ ਤਾਂ ਉਹਦੇ ਤੇ ਵੀ ਐਕਸ਼ਨ ਲਿਆ ਜਾਏਗਾ।
ਸਾਹਮਣੇ ਨਾਮ ਸਾਹਮਣੇ ਦਾ ਕਾਰਨ ਕੀ ਹੈ ਵੀ ਜਿਹਦੇ
ਹਾਂਜੀ, ਇਹ ਜੀ ਪਿੰਡ 'ਚ ਗੁਆਂਢੀ ਨੇ ਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਕੰਸਟਰਕਸ਼ਨ, ਜਿਵੇਂ ਜਿਹੜਾ ਅਕਿਊਜ਼ਡ ਹੈ ਕੋਈ ਕੰਸਟਰਕਸ਼ਨ ਕਰ ਰਿਹਾ ਸੀਗਾ ਤੇ ਉਹਨਾਂ ਦੀ ਕਹਾ ਸੁਣੀ ਹੋ ਗਈ ਤੇ ਉਹਦੀ ਤਲਖੀ ਦੇ ਵਿੱਚ ਹੀ ਜਿਹੜਾ ਇਹਨਾਂ ਦਾ ਦੋਨਾਂ ਧਿਰਾਂ ਦਾ ਆਪਸ ਦੇ ਵਿੱਚ ਹੋਇਆ ਤੇ ਅਕਿਊਜ਼ਡ ਨੇ ਉਹਦੇ ਸੱਟਾਂ ਮਾਰੀਆਂ ਨੇ ਕੰਪਲੇਨੈਂਟ ਦੇ, ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਅਸੀਂ ਇਹਦੇ ਤੇ ਐਕਸ਼ਨ ਲੈ ਲਿਆ ਗਿਆ ਹੈ।
ਮੈਡਮ, ਵਿਅਕਤੀ ਦਾ ਨਾਮ ਵਗੈਰਾ ਹੈ ਵੀ ਸਾਹਮਣੇ ਆਇਆ?
ਜੀ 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 ਜਿਹੜੀ ਕੰਪਲੇਨੈਂਟ ਹੈ ਜੀ ਇਹਦੇ ਵਿੱਚ ਬਜ਼ੁਰਗ ਹੈ ਜੀ, ਅ, ਲਗਭਗ ਸੱਠ ਸਾਲ ਦੀ ਉਮਰ ਹੈ, ਬਲਜੀਤ ਕੌਰ, ਔਰ ਜਿਹੜਾ ਅਕਿਊਜ਼ਡ ਹੈ ਉਹ ਗੁਰਪ੍ਰੀਤ ਸਿੰਘ ਹੈ, ਅ, ਰਿਹਾਣਾ ਜੱਟਾਂ ਦੇ ਰਹਿਣ ਵਾਲੇ ਨੇ ਜੀ। ਫਰਦਰ ਕਾਰਵਾਈ ਕਰੀ ਜਾਏਗੀ।
ਤਾਂ ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਲੋਕ ਇਸ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕ ਰਹੇ ਨੇ ਕਿ ਆਖਿਰਕਾਰ ਨੌਜਵਾਨਾਂ ਨੂੰ ਜਾਂ ਲੋਕਾਂ ਦੇ ਵਿੱਚ ਇੰਨਾ ਗੁੱਸਾ ਕਿਉਂ ਫੈਲ ਰਿਹਾ ਹੈ, ਕਿਉਂ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਹੋ ਰਿਹਾ, ਕਿਉਂ ਨਹੀਂ ਤੁਸੀਂ ਸਾਹਮਣੇ ਕਿਸੇ ਦਾ ਲਿਹਾਜ਼ ਕਰਦੇ ਕਿ ਉਹ ਬਜ਼ੁਰਗ ਮਹਿਲਾ ਹੈ ਜਾਂ ਫਿਰ ਕੋਈ ਅਪਾਹਜ ਨੇ ਜਿਸ ਦੇ ਉੱਤੇ ਤੁਸੀਂ ਆਪਣਾ ਜ਼ੋਰ ਦਿਖਾ ਰਹੇ ਹੋ। ਖੈਰ, ਹੁਣ ਇਸ video viral ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਛੋਟੀ-ਮੋਟੀ ਗੱਲ ਨੂੰ ਬੈਠ ਕੇ ਨਿਪਟਾਰਾ ਕਰ ਲੈਣਾ ਚਾਹੀਦਾ ਹੈ, ਨਾ ਕਿ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਣੀਆਂ ਚਾਹੀਦੀਆਂ ਨੇ ਜਿਸ ਨਾਲ ਦੋ ਪਰਿਵਾਰਾਂ ਦੀ ਬੇਇੱਜ਼ਤੀ ਹੋਵੇ ਤੇ ਦੋ ਪਰਿਵਾਰ ਖੱਜਲ ਖੁਆਰ ਹੋਣ ਪੁਲਿਸ ਥਾਣੇ ਕਚਹਿਰੀਆਂ ਦੇ ਵਿੱਚ। ਜਿਸ ਦਾ ਮਾਮਲਾ ਆਸਾਨੀ ਨਾਲ ਬੈਠ ਕੇ ਸੁਲਝ ਸਕਦਾ ਹੈ, ਉਸ ਨੂੰ ਹੱਥੋਂ ਪਾਈ ਕਰਕੇ ਆਪਾਂ ਮਾਮਲੇ ਨੂੰ ਬਹੁਤ ਵਧਾ ਲੈਂਦੇ ਹਾਂ, ਜਿਸ ਦਾ ਖਮਿਆਜਾ ਦੋਨਾਂ ਪਰਿਵਾਰਾਂ ਨੂੰ ਭੁਗਤਣਾ ਪੈਂਦਾ ਹੈ। ਖੈਰ, ਇਸ ਮਸਲੇ ਤੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੇਖਦੇ ਰਹੋ crime chart.